ਮੇਨ ਕਣਕ ਦੇ ਬਰਾਬਰੀ ਪਿਆਜ਼ ਲਗਾਇਆ ਜਾਂਦਾ ਹੈ ਨਾ, ਅਤੇ ਉਹਦੇ ਨਾਲੋਂ ਇਹ ਜੇ ਆਪਾਂ ਮੁਨਾਫੇ ਦੀ ਗੱਲ ਕਰੀਏ ਤਾਂ ਕਿੱਲੇ ਦੇ ਵਿੱਚੋਂ ਦੋ ਲੱਖ ਦਾ ਵੀ ਹੋ ਸਕਦਾ ਅਤੇ ਤਿੰਨ ਲੱਖ ਦਾ ਵੀ ਹੋ ਸਕਦਾ। ਜਲਦੀ ਤਿਆਰ ਹੋ ਕੇ ਅਤੇ ਹਰੇ ਪਿਆਜ਼ ਵੇਚਣ, ਜੇ ਹਰਾ ਜਿਹਨੇ ਹਰਾ ਪਿਆਜ਼ ਪੱਟ ਕੇ ਵੇਚਣਾ, ਉਹਦੇ ਵਾਸਤੇ ਬਹੁਤ ਬਹੁਤ ਜਲਦੀ ਇਹ ਇਹ ਸਮਝ ਲਓ ਪੰਜਾਹ ਕੁ ਦਿਨਾਂ 'ਚ ਹੀ ਤਿਆਰ ਹੋ ਜਾਂਦੇ ਹੈ, ਹੈ ਨਾ। ਜੋ ਦੂਜਾ ਤਾਂ ਤਿੰਨ ਮਹੀਨੇ ਦਾ ਸਮਾਂ ਲਏਗਾ ਨਾ, ਅਤੇ ਇਹ ਇਹ ਕਣਕ ਨੂੰ ਇਹ ਦੁੱਗਣਾ ਤਿੱਗਣੇ ਮੁਨਾਫੇ ਦੇ ਵਿੱਚ ਚਲੀਆਂ ਜਾਂਦੀਆਂ ਨਾ। ਪਿਛਲੇ ਪੰਜ ਛੇ ਸਾਲ ਤੋਂ ਸਬਜ਼ੀਆਂ ਦੀ ਨਰਸਰੀ ਦਾ ਕੰਮ ਕਰਦੇ ਹਾਂ, ਹੈ ਨਾ। ਜਿਵੇਂ ਉਹਦੇ ਵਿੱਚ ਮੇਨ ਪਿਆਜ਼ ਦਾ ਆ ਜਾਂਦਾ ਹੈ, ਗੋਭੀ ਦੀ ਨਰਸਰੀ ਹੈ, ਮਿਰਚ ਦੀ ਹੈ, ਟਮਾਟਰ ਹੈ, ਸ਼ਿਮਲਾ ਮਿਰਚ ਹੈ, ਇਸ ਤਰ੍ਹਾਂ ਦੀਆਂ ਸਾਰੀਆਂ ਅਸੀਂ ਤਕਰੀਬਨ ਬੈਂਗਣੀ ਹੈ, ਸਾਰੇ ਤਰ੍ਹਾਂ ਦੇ ਜਿਹੜੇ ਹੈਗੇ ਆ ਨਰ ਸਬਜ਼ੀਆਂ ਦੀ ਨਰਸਰੀ ਦਾ ਅਸੀਂ ਕੰਮ ਕਰਦੇ ਹਾਂ। ਇਹ ਇਸ ਤਰ੍ਹਾਂ ਬਾਈ ਜੀ, ਅੱਜ ਕੱਲ੍ਹ ਪਿਆਜ਼ ਮਹਿੰਗਾ ਬਹੁਤ ਹੋ ਗਿਆ, ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ, ਹੈ ਨਾ। ਅਤੇ ਬਾਕੀ ਦੂਜੀਆਂ ਫਸਲਾਂ ਨਾਲੋਂ, ਜਿਵੇਂ ਕਣਕ ਨਾਲੋਂ ਜਾਂ ਹੋਰ, ਆਪਾਂ ਮੇਨ ਕਣਕ ਦੇ ਬਰਾਬਰੀ ਪਿਆਜ਼ ਲਗਾਇਆ ਜਾਂਦਾ, ਹੈ ਨਾ, ਅਤੇ ਉਹਦੇ ਨਾਲੋਂ ਇਹ ਜੇ ਆਪਾਂ ਮੁਨਾਫੇ ਦੀ ਗੱਲ ਕਰੀਏ ਤਾਂ ਪ੍ਰਤੀ ਏਕੜ ਦੇ ਹਿਸਾਬ ਨਾਲ ਜੇ ਆਪਾਂ ਗੱਲ ਕਰਦੇ ਹਾਂ ਤਾਂ ਕਣਕ ਨੂੰ ਇਹ ਦੁੱਗਣਾ ਤਿੱਗਣੇ ਮੁਨਾਫੇ ਦੇ ਵਿੱਚ ਚਲੀਆਂ ਜਾਂਦੀਆਂ, ਹੈ ਨਾ। ਹਾਂ, ਮਿਹਨਤ ਖਰਚਾ ਜ਼ਰੂਰ ਇਹਨਾਂ ਫਸਲਾਂ ਦਾ ਪੈਂਦਾ, ਪਰ ਜੇ ਮਿਹਨਤ 'ਤੇ ਆਪਾਂ ਖਰਚਾ ਕਰਦੇ ਹਾਂ ਤਾਂ ਆਪਾਂ ਨੂੰ ਉਹਨਾਂ ਦੇ ਮੁਨਾਫੇ ਵੀ ਦੁੱਗਣੇ ਮਿਲਦੇ ਆ। ਹਾਂ, ਪਿਆਜ਼ ਦਾ ਇਸ ਤਰ੍ਹਾਂ ਹੀ, ਪਿਆਜ਼ ਆਪਾਂ ਸਾਰੇ ਲੋਕ ਹੀ ਲਾਉਂਦੇ ਆ ਆਪਦੇ, ਕਿਉਂਕਿ ਰਸੋਈ ਦੀ ਇਹ ਮੇਨ ਜ਼ਰੂਰਤ ਹੈ ਪਿਆਜ਼। ਹਰ ਹਰ ਘਰ ਦੇ ਵਿੱਚ ਰੋਜ਼ਾਨਾ ਪਿਆਜ਼ ਦੀ ਜ਼ਰੂਰਤ ਪੈਂਦੀ ਹੈ ਨਾ, ਅਤੇ ਮੇਨ ਜ਼ਿਆਦਾ ਤਾਂ ਇਹ ਹੈ। ਹਾਂ, ਬਾਕੀ ਜਿਹਨੇ ਕੋਈ ਆਪਦਾ ਵਪਾਰਕ ਤੌਰ 'ਤੇ ਲਾਉਣਾ, ਉਹ ਜ਼ਿਆਦਾ ਜ਼ਿਆਦਾ ਵੀ ਅੱਜ ਕੱਲ੍ਹ ਜ਼ਿਆਦਾ ਲੋਕਾਂ ਦਾ ਰੁਝਾਨ ਇਸ ਵਾਰ ਬਹੁਤ ਜ਼ਿਆਦਾ ਬਣਿਆ ਹੋਇਆ, ਲੋਕ ਏਕੜਾਂ ਦੇ ਵਿੱਚ ਪਿਆਜ਼ ਲਾਉਣ ਲਾਉਣ ਦੀ ਸੋਚ ਰਹੇ ਆ ਨਾ, ਅਤੇ ਇਹ ਚੰਗੀ ਗੱਲ ਹੈ, ਇੱਕ ਚੰਗਾ ਬਦਲਾਅ ਸ਼ੁਰੂ ਹੋ ਰਿਹਾ ਅਤੇ ਇਹ ਬਹੁਤ ਵਧੀਆ ਗੱਲ ਸਮਝਦਾ ਮੈਂ। ਏਕੜ ਦੀ ਗੱਲ ਕਰਾਂਗੇ, ਇੱਕ ਏਕੜ 'ਚ ਪਿਆਜ਼ ਲਾਉਣੇ ਆ ਤਾਂ ਉਹਦੇ 'ਚ ਆਪਣਾ ਢਾਈ ਤੋਂ ਤਿੰਨ ਕਿਲੋ ਸੀਡ ਦੀ ਜ਼ਰੂਰਤ ਪਏਗੀ ਆਪਾਂ ਨੂੰ, ਹੈ ਨਾ। ਅਤੇ ਜੇ ਆਪਾਂ ਪਨੀਰੀ ਦੀ ਗੱਲ ਕਰਦੇ ਹਾਂ, ਦੇਸੀ ਪਿਆਜ਼ ਆਪਾਂ ਲਾਉਣੇ ਤਾਂ ਚੌਵੀ ਤੋਂ ਪੱਚੀ ਹਜ਼ਾਰ ਰੁਪਇਆ ਮੇਰੇ ਹਿਸਾਬ ਨਾਲ ਇੱਕ ਕਿੱਲੇ ਦੀ ਦੀ ਕਿੱਲਾ ਕਵਰ ਹੋ ਜਾਏਗਾ, ਹੈ ਨਾ। ਅਤੇ ਹਾਂ, ਜੇ ਆਪਾਂ ਝਾੜ ਦੀ ਗੱਲ ਕਰਦੇ ਹਾਂ ਤਾਂ ਪਿਆਜ਼ ਦਾ ਜਿਹੜਾ ਝਾੜ ਹੈ ਉਹ ਤਕਰੀਬਨ ਮੈਨੂੰ ਲੱਗਦਾ ਦੋ ਸੌ ਕੁਇੰਟਲ ਤੋਂ ਲੈ ਕੇ ਚਾਰ ਸੌ ਕੁਇੰਟਲ ਤੱਕ ਆ ਜਾਂਦਾ ਹੈ। ਇਹ ਹਰ ਹਰ ਫਾਰਮਰ 'ਤੇ ਡਿਪੈਂਡ ਕਰਦਾ ਵੀ ਉਹ ਕਿੰਨੀ ਕੁ ਮਿਹਨਤ ਕਰਦਾ, ਕਿਸ ਤਰ੍ਹਾਂ ਉਹ ਕਿਹਦਾ ਉਹ ਕਿਸ ਤਰ੍ਹਾਂ ਦੀ ਉਹ ਖੇਤ ਦੀ ਤਿਆਰੀ ਕਰਦਾ। ਇਹ 'ਚ ਬਹੁਤ ਗੱਲਾਂ ਇਸ ਤਰ੍ਹਾਂ ਦੀਆਂ ਮੈਟਰ ਕਰਦਾ। ਪੈਸਿਆਂ ਦਾ ਤਾਂ ਇਹ ਵੀ ਇਹ ਇਹ ਰੇਟ ਆਉਣ 'ਤੇ ਆਈ ਹੈ ਨਾ, ਇਹ ਜੇ ਰੇਟ ਕਿੰਨਾ ਆਉਂਦਾ, ਕੀ ਆਉਂਦਾ, ਇਹ ਤਾਂ ਉਹਦੇ 'ਤੇ ਡਿਪੈਂਡ ਕਰੇਗਾ, ਹੈ ਨਾ। ਕਿੱਲੇ ਦੇ ਵਿੱਚੋਂ ਦੋ ਲੱਖ ਦਾ ਵੀ ਹੋ ਸਕਦਾ ਅਤੇ ਤਿੰਨ ਲੱਖ ਦਾ ਵੀ ਹੋ ਸਕਦਾ, ਇਹ ਤਾਂ ਉਦੋਂ ਰੇਟ 'ਤੇ ਡਿਪੈਂਡ ਹੋਏਗਾ ਨਾ। ਇਹਦੇ ਵਿੱਚ ਇਹ ਹੁੰਦਾ ਆਪਣਾ ਬਾਈ ਜੀ, ਜਿਵੇਂ ਆਪਣਾ ਉਹ ਬਾਹਲੇ ਲੋਕ ਨਾ ਬੜੇ ਐਡਵਾਂਸ ਚੱਲਦੇ ਆ ਵੀ ਅਸੀਂ ਪਹਿਲੀਆਂ 'ਚ ਹੀ ਸਾਰਿਆਂ ਨੂੰ ਪਹਿਲਾਂ ਲਾਈਏ। ਇਹ ਜਿਹੜਾ ਇਹਦਾ ਟਾਈਮ ਸੀਜ਼ਨ ਹੈ ਉਹ ਉਹ ਸਹੀ ਹੋਣਾ ਚਾਹੀਦਾ। ਪਹਿਲਾਂ ਲਵਾਈ ਦਾ ਜਿਹੜਾ ਟਾਈਮ ਹੈ ਨਾ, ਉਹ ਸਹੀ ਹੋਣਾ ਚਾਹੀਦਾ। ਜਿਵੇਂ ਹੁਣ ਦੇਸੀ ਪਿਆਜ਼ ਜਿਹੜਾ ਲੱਗਣਾ ਹੁੰਦਾ ਉਹ ਤਕਰੀਬਨ ਅਸਲ ਤਾਂ ਵੀਹ ਦਸੰਬਰ ਤੋਂ ਬਾਅਦ ਸ਼ੁਰੂ ਹੁੰਦਾ ਹੈ। ਵੀਹ ਦਸੰਬਰ ਤੋਂ ਲੈ ਕੇ ਜਨਵਰੀ ਦਾ, ਯਾਨੀ ਕਿ ਵੀਹ ਜਨਵਰੀ ਤੱਕ ਮਹੀਨਾ ਪਿਆਜ਼ ਦੀ ਜਿਹੜੀ ਹੁੰਦੀ ਹੈ ਨਾ, ਇਹ ਵਧੀਆ ਢੁਕਵਾਂ ਸਮਾਂ ਹੁੰਦਾ। ਲੋਕ ਕੀ ਕਰਦੇ, ਲੋਕ ਬੜਾ ਅਗੇਤਾ ਲਾਉਣਾ ਸ਼ੁਰੂ ਕਰ ਦਿੰਦੇ ਆ। ਉਹ ਜਿਹੜਾ ਅਗੇਤਾ ਪਿਆਜ਼ ਲੱਗਦਾ, ਉਹ ਮੇਨ ਕਾਰਨ ਉਹ ਬਣਦਾ। ਹਾਂ, ਦੂਜਾ ਮੇਨ ਕਾਰਨ ਹੈ ਜੇ ਪਨੀਰੀ ਤੁਹਾਡੀ ਉਹ ਜਿਹੜੀ ਲਾ ਲਾ ਰਹੇ ਆ ਤੁਸੀਂ, ਉਹ ਵੀ ਕਈ ਵਾਰੀ ਓਵਰੇਜ ਪਨੀਰੀ ਹੋ ਗਈ ਤਾਂ ਉਹ ਵੀ ਤੁਹਾਨੂੰ ਉਹ ਉਹਦੇ ਵਿੱਚ ਵੀ ਮੈਂ ਸਮਝਦਾ ਵੀ ਉਹ ਵੀ ਜ਼ਿਆਦਾ ਸਹੀ ਨਹੀਂ ਹੁੰਦੀ ਗੀ। ਜਿਹੜਾ ਕੱਚਾ ਪਿਆਜ਼ ਕਹਿ ਦਿੰਦੇ ਜਾਂ ਹਰਾ ਪਿਆਜ਼ ਕਹਿ ਦਿੰਦੇ, ਇਹ ਹਾਈਬ੍ਰਿਡ 'ਚ ਵੈਰਾਈਟੀਆਂ ਹੁੰਦੀਆਂ ਸਾਰੀਆਂ, ਹੈ ਨਾ। ਇਹ ਬਹੁਤ ਜਲਦੀ ਤਿਆਰ ਹੋ ਕੇ ਅਤੇ ਹਰੇ ਪਿਆਜ਼ ਵੇਚਣ, ਜਾਣੀ ਕਿ ਹਰਾ, ਜਿਹਨੇ ਹਰਾ ਪਿਆਜ਼ ਪੱਟ ਕੇ ਵੇਚਣਾ, ਉਹਦੇ ਵਾਸਤੇ ਬਹੁਤ ਬਹੁਤ ਜਲਦੀ ਇਹ ਇਹ ਸਮਝ ਲਓ ਪੰਜਾਹ ਕੁ ਦਿਨਾਂ 'ਚ ਹੀ ਤਿਆਰ ਹੋ ਜਾਂਦੇ ਆ, ਹੈ ਨਾ। ਜੋ ਦੂਜਾ ਤਾਂ ਤਿੰਨ ਮਹੀਨੇ ਦਾ ਸਮਾਂ ਲਏਗਾ ਨਾ, ਅਤੇ ਇਹ ਇਹ ਸਮਝ ਲਓ ਪੰਜਾਹ ਕੁ ਦਿਨਾਂ 'ਚ ਹੀ ਤਿਆਰ ਹੋ ਕੇ ਅਤੇ ਤੁਹਾਡਾ ਮੰਡੀ ਦੇ ਵਿੱਚ ਸੇਲ ਹੋ ਜਾਂਦਾ, ਹੈ ਨਾ।
ਅੱਛਾ ਬਾਈ।
ਅਤੇ ਜਿਹੜਾ ਪੱਕਾ ਪਿਆਜ਼ ਆ, ਪੱਕਾ ਜਿਹੜਾ ਪਕਾਵਾਂ ਕਹਿ ਦਿੰਦੇ ਆ, ਉਹ ਹੁੰਦਾ ਵੀ ਜਿਵੇਂ ਆਪਣੀ ਦੇਸੀ ਵੈਰਾਈਟੀਆਂ ਆ ਜਾਂਦੀਆਂ, ਪੰਜਾਬ ਨਰੋਆ ਆ ਜਾਂਦੀ ਹੈ, ਐਲ ਅਠਾਈ ਆ ਜਾਂਦੀ ਹੈ ਨਾ। ਇਸ ਵਾਰ ਮੈਂ ਇੱਕ ਦੀ ਸਪੈਸ਼ਲ ਵੈਰਾਈਟੀ ਪੂਨੇ ਤੋਂ ਵੀ ਲੈ ਕੇ ਆਇਆ। ਮੈਂ ਸਟ੍ਰਾਬੇਰੀ ਦੇ ਪਲਾਂਟ ਲੈਣ ਗਿਆ ਸੀਗਾ ਅਤੇ ਉੱਥੇ ਮੈਨੂੰ ਬੜਾ ਅੱਛਾ ਲੱਗਿਆ ਉਹਨਾਂ ਦਾ, ਅਤੇ ਉਹਨਾਂ ਦਾ ਰੱਖਣ ਦਾ ਢੰਗ ਵੀ ਬੜਾ ਅੱਛਾ ਲੱਗਾ। ਮੈਂ ਉਹ ਉਹ ਵੀ ਐਤਕੀ ਸਾਰੇ ਦਰ ਲੋਕਾਂ ਨੂੰ ਦੱਸੂਗਾ ਵੀ ਇਸ ਤਰ੍ਹਾਂ ਪਿਆਜ਼ ਵੀ ਰੱਖਿਆ ਜਾ ਸਕਦਾ। ਅਸੀਂ ਕੋਈ ਜਾਲੀ ਬਣਾਈ ਜਾਂਦਾ, ਕੋਈ ਕਿਸ ਤਰ੍ਹਾਂ ਰੱਖੀ ਜਾਂਦਾ। ਜਿਹੜੇ ਘਰੇਲੂ ਪਿਆਜ਼ ਰੱਖਣਾ ਨਾ, ਉਹਨਾਂ ਦਾ ਇੱਕ ਵੱਖਰਾ ਹੀ ਢੰਗ ਸੀਗਾ। ਉਹ ਨਾ ਜਿਵੇਂ ਆਪਾਂ ਲਸਣ ਦੀਆਂ ਗੰਢੀਆਂ ਗੁੱਟੀਆਂ ਬੰਨ੍ਹ ਕੇ ਅਤੇ ਉਹ ਉਹਨਾਂ ਦੇ ਰੱਸਾ ਕਿਸੇ ਆਪਣੇ ਬਰਾਂਡੇ ਦੇ ਵਿੱਚ ਰੱਸੇ ਬੰਨ੍ਹ ਕੇ ਉੱਪਰ ਲਟਕਾਇਆ ਹੋਇਆ ਸੀਗਾ। ਉਹ ਬੜਾ ਵਧੀਆ ਤਰੀਕਾ ਲੱਗਿਆ ਮੈਨੂੰ ਉਹਨਾਂ ਦਾ। ਨਾ ਤੁਸੀਂ ਪਿਆਜ਼ ਇੱਕ ਵਾਰੀ ਪੱਟਿਆ ਅਤੇ ਰੱਖਿਆ, ਨਾ ਹਿਲਾਉਣਾ, ਨਾ ਕਰਨਾ, ਨਾ ਦੂਰੀ ਯਾਰ ਕੁਛ ਵੀ ਕਰਨਾ। ਹੁਣ ਤੁਸੀਂ ਇੱਕ ਗੁੱਟੀ ਲਾਓ ਅਤੇ ਚੱਕ ਚੁੱਪ ਕਰਕੇ ਆਪਦੀ ਵਰਤ ਲਓ, ਦੂਜੀ ਲਾ ਲਓ ਮੁੜ ਕੇ। ਉਹ ਬਹੁਤ ਵਧੀਆ ਢੰਗ ਲੱਗਿਆ ਮੈਨੂੰ। ਅਤੇ ਇਹ ਪਹਿਲੀ ਗੱਲ ਤਾਂ ਵਾਹਣ ਪੂਰਾ ਸੁੱਕਾ ਹੋਣਾ ਚਾਹੀਦਾ ਅਤੇ ਉਹਨੂੰ ਚੰਗੀ ਤਰ੍ਹਾਂ ਰੋਟਾਵੇਟਰ ਮਾਰ ਕੇ ਦੋ ਤਿੰਨ ਵਾਰੀ, ਹੈ ਨਾ, ਪੂਰਾ ਭੁਰਭੁਰਾ ਬਣਾਉਣਾ ਚਾਹੀਦਾ।
ਬਾਈ ਉਹ ਲੌ
ਪੰਜ ਤੋਂ ਛੇ ਟਰਾਲੀਆਂ ਤਕਰੀਬਨ ਉਹਨੂੰ ਰੂੜੀ ਦੀ, ਰੂੜੀ ਖਾਦ ਜੇ ਚੰਗੀ ਪੁਰਾਣੀ ਰੂੜੀ ਖਾਦ ਹੈ, ਉਹ ਪਾ ਦੇਣੀ ਚਾਹੀਦੀ ਹੈ ਨਾ। ਇਹਦੇ ਵਿੱਚ ਸੌ ਕਿੱਲੋ ਮੈਂ ਸੁਪਰ, ਜਿਹੜੀ ਸੁਪਰ ਫਾਸਫੇਟ ਹੁੰਦੀ ਹੈ, ਉਹ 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 ਵੀ ਉਹ ਜ਼ਰੂਰੀ ਹੈ ਨਾ। ਇੱਕ ਗੱਟਾ ਜਿਹੜਾ ਕਿੱਲੇ ਦਾ ਉਹ ਜੂ ਡੀ ਏ ਪੀ ਦਾ ਵੀ ਜ਼ਰੂਰੀ ਹੈ, ਅਤੇ ਪੰਜਾਹ ਕਿੱਲੋ ਇੱਕ ਇੱਕ ਗੱਟਾ ਪੋਟਾਸ਼ ਦਾ ਇੱਕ ਏਕੜ ਦੇ ਵਿੱਚ। ਇੰਨੀ ਕੁ ਖਾਦ ਜੇ ਤੁਸੀਂ ਪਾ ਕੇ ਅਤੇ ਉਹਨੂੰ ਚੰਗੀ ਤਰ੍ਹਾਂ ਤਿਆਰ ਕਰਕੇ ਲਾਓਗੇ ਤਾਂ ਮੈਨੂੰ ਲੱਗਦਾ ਵੀ ਕਿਸੇ ਉਹ ਤੁਹਾਡਾ ਪਿਆਜ਼ 'ਚ ਕਿਸੇ ਗੱਲ ਦੀ ਕਮੀ ਨਹੀਂ ਰਹੂਗੀ। ਦੇਸੀ ਪਿਆਜ਼ ਆ ਤਕਰੀਬਨ ਵੀਹ ਤਰੀਕ ਤੋਂ ਸਟਾਰਟ ਕਰ ਰਹੇ ਹਾਂ ਅਤੇ ਜਿਹੜਾ ਹਾਈਬ੍ਰਿਡ ਪਿਆਜ਼ ਹੈ ਉਹਦੀ ਪਨੀਰੀ ਹੁਣ ਚੱਲ ਰਹੀ ਹੈ।
ਠੀਕ ਹੈ।